ਤੈਨੂੰ ਸ਼ਰਮ ਨਹੀਂ ਆਈ? ਤੈਨੂੰ ਮਾਰ, ਮਾਰ, ਮਾਰ ਕੈਮਰੇ 'ਚ। ਮੈਂ
ਓ ਯਾਰ, ਗੁਪਤਾ ਜੀ।
ਕੀ ਕਰਨਾ?
ਤੂੰ ਹੁੰਦੀ ਮਾੜੀ ਨਹੀਂ, ਬਕਵਾਸ ਕਰਦੀ ਆ। ਸਬੂਤ ਹੈ, ਸਬੂਤ ਹੈ। ਬਕਵਾਸ ਕਰਦੀ ਆ।
ਉਹ ਤੇਰੀ ਮਾਂ ਬੈਠੀ।
ਚੱਲ, ਚੱਲ।
ਬਕਵਾਸ ਹੈ।
ਚੱਲ।
ਇਹ ਤਸਵੀਰਾਂ ਜਲੰਧਰ ਦੇ ਬਾਬਾ ਦੀਪ ਸਿੰਘ ਨਗਰ ਦੀਆਂ ਨੇ, ਜਿੱਥੇ ਇੱਕ ਸਬ ਇੰਸਪੈਕਟਰ ਦੀ ਪਤਨੀ ਨੇ ਜ਼ੋਰਦਾਰ ਹੰਗਾਮਾ ਕੀਤਾ। ਇਲਜ਼ਾਮ ਲਗਾਏ ਕਿ ਉਸ ਦੇ ਪਤੀ ਦੇ ਇੱਕ ਔਰਤ ਦੇ ਨਾਲ ਨਾਜਾਇਜ਼ ਸਬੰਧ ਨੇ। ਇਹ ਹੰਗਾਮਾ ਦਿਨ ਭਰ ਚੱਲਦਾ ਰਿਹਾ ਤੇ ਰਾਤ ਤੱਕ ਪੂਰੇ ਪੁਲਿਸ ਪ੍ਰਸ਼ਾਸਨ ਨੂੰ ਹੱਥਾਂ ਪੈਰਾਂ ਦੀ ਪਈ ਰਹੀ। ਸਭ ਤੋਂ ਪਹਿਲਾਂ ਵੇਖੋ ਕਿ ਇਸ ਔਰਤ ਨੇ ਦਿਨ 'ਚ ਕੈਮਰੇ ਲੈ ਕੇ ਇੱਕ ਘਰ 'ਚ ਛਾਪਾ ਮਾਰਿਆ, ਜਿੱਥੇ ਦਾਅਵਾ ਕੀਤਾ ਗਿਆ ਕਿ ਸਬ ਇੰਸਪੈਕਟਰ ਹਰ ਰੋਜ਼ ਇਸ ਘਰ 'ਚ ਰੰਗ ਰਲੀਆਂ ਮਨਾਉਣ ਆਉਂਦਾ ਹੈ। ਇਸ ਦੌਰਾਨ ਔਰਤ ਨੇ ਆਪਣੇ ਪਤੀ ਨਾਲ ਹੱਥੋਂ ਪਾਈ ਵੀ ਕੀਤੀ।
ਉਹ ਆਵਾਜ਼ ਘੱਟ ਕਰੀ ਮਾੜੀ।
ਠੀਕ ਹੈ, ਬੰਦੇ ਮਾਰਨੀ ਹੈ ਕਿੱਥੇ ਨੂੰ? ਤੂੰ ਮਾੜੇ ਨਾ ਬੰਦਾ ਮੇਰਾ ਕੱਢ ਬਾਹਰ। ਆਓ ਜਰਾ ਤੁਸੀਂ। ਬੰਦਾ ਮੇਰਾ ਮਾਰਿਆ, ਮੋਟਰਸਾਈਕਲ ਬਾਹਰ ਪਿਆ ਨਾ। ਦੇਖੋ ਇਹਨਾਂ ਨੂੰ, ਆਹ ਵੇਖੋ। ਆ ਜਾਓ, ਆ ਜਾਓ। ਕੁੱਤੀ ਨੂੰ ਕਰੋ ਇਹਨੂੰ ਅੱਜ ਕੁੱਤੀ। ਇਹ ਹੋ ਜਾਂਦਾ ਇੱਥੇ ਰੋਟੀਆਂ ਖਾਂਦਾ ਜੇ। ਘਰ ਸਾਨੂੰ ਖਰਚਣ ਦਿੰਦਾ। ਉਹ ਵੀ ਲਾਓ ਫੋਟੋ। ਉਹ ਵੀ ਲਾਓ ਨਾਲ। ਬਣਾਓ ਇਹਦੀ ਜਰੀ। ਲੈ ਕੇ ਚੱਲੋ ਇਹਨਾਂ ਨੂੰ ਥਾਣੇ ਨਾਲ। ਇਹ ਥਾਣੇ ਜਾਣਗੇ। ਉਹ ਬੁਲਾ ਸਹੇਲੀ ਨੂੰ। ਬਕਵਾਸ ਹੈਗਾ। ਤੇ ਚਪੇੜਾਂ ਤੇਰੇ ਮਾਰਨੀ। ਵੇਖਿਆ ਜੀ ਹਾਲ ਇਹਦਾ? ਬੰਦਾ ਨਾ ਹੋਵੇ ਤਾਂ। ਚੱਲ ਬਕਵਾਸ ਨਾ ਕਰ। ਚੱਲ ਤਾਰੇ। ਚੱਲ, ਚੱਲ। ਆ ਜਾਓ ਭਾਜੀ ਅੰਦਰ। ਅੰਦਰ ਆਓ ਤੁਸੀਂ, ਅੰਦਰ ਆਓ। ਮੈਂ ਤੁਹਾਨੂੰ ਕਹਿੰਦੀ ਅੰਦਰ ਆਓ। ਮੈਂ ਲੈ ਕੇ ਆਈ ਇਜਾਜ਼ਤ ਡੀਸੀ ਸਾਹਿਬ ਤੋਂ। ਇਹਨੂੰ ਮੈਂ ਦੱਸਦੀ ਆ। ਇੱਧਰ ਆ। ਗੋਲੀ ਵੱਜੇ ਮਾਮਾ। ਰੋਜ਼ ਰੋਜ਼ ਮੋਟਰਸਾਈਕਲ ਕਰਦੀ ਹੈ।
ਤੇਰੇ ਘਰ ਵੀ ਲੈਣ ਦੇਣਾ।
ਜਿਹੜਾ ਯਾਰ ਬਣਾਇਆ ਸੀ, ਉਹਦੇ ਨਾਲ ਆਈ ਸੀ। ਰੋਜ਼ ਆਂਦਾ ਹੈ, ਸਾਰਾ ਮਹੱਲਾ ਜਾਂਦਾ ਵਾ, ਤੈਨੂੰ ਛਿੱਤਰ ਲੈਣੇ ਹੁਣ। ਤੂੰ ਚੱਲ ਨਾ, ਤੈਨੂੰ
ਉਹ ਮੁੰਡੇ ਦਾ ਪਤਾ ਲੱਗਾ ਤੇ ਪਤਾ ਲੈਣ ਆਏ ਨੇ।
ਫੈਮਿਲੀ ਕੋਈ, ਇਹ ਮੇਰਾ ਖਸਮ ਹੈ।
ਨਹੀਂ,
ਇਹ ਮੇਰਾ ਖਸਮ ਹੈ, ਤੇਰਾ ਕੀ ਲੱਗਦਾ?
ਵੱਡੇ ਅੰਕਲ ਨੇ ਸਾਡੇ।
ਸੈਕਸ ਰੈਕਟ ਚਲਾਉਂਦੀ ਆ, ਸੈਕਸ ਰੈਕਟ ਚਲਾਉਂਦੀ ਆ, ਕੰਗ। ਇਹਨੂੰ ਜੁੱਤੀਆਂ ਮਾਰ ਮਾਰ ਕੇ ਕਾਲੇ ਮੂੰਹ ਕਰੋ। ਇਹਨੂੰ ਜਾਣ ਨਹੀਂ ਦੇਣਾ। ਜਾਈਂ ਨਾ ਹੁਣ, ਇਹ 9 ਵਜੇ ਘਰ ਪਹੁੰਚਦਾ ਰੋਜ਼ ਰੋਟੀ ਖਾਂਦਾ ਹੈ ਇੱਥੇ ਤਿੰਨੋਂ ਟਾਈਮ।
ਭਾਜੀ।
ਸਾਨੂੰ ਕਹਿੰਦਾ ਅਸੀਂ ਬਾਹਰ ਹੀ ਨਾ। ਉੱਪਰ ਨਹੀਂ ਸਾਰੇ ਪੁੱਛੇ ਨਹੀਂ। ਦੱਸਾਂਗੇ ਕਿਸ ਤਰ੍ਹਾਂ ਤੂੰ ਰਹਿਣਾ।
ਚੱਲ, ਚੱਲ।
ਬੱਚਿਆਂ ਨੂੰ ਨਹੀਂ ਦੱਸਾਂਗੇ। ਤੈਨੂੰ ਸ਼ਰਮ ਨਾ ਆਈ? ਬੱਚਿਆਂ ਵਾਲਾ ਹੋ ਕੇ, ਪੋਤਰਿਆਂ ਵਾਲਾ ਹੋ ਕੇ, ਤੈਨੂੰ ਸ਼ਰਮ ਨਾ ਆਈ? ਤੈਨੂੰ ਮਾਰ, ਮਾਰ, ਮਾਰ ਕੈਮਰੇ 'ਚ।
ਮੈਂ ਤੋੜ ਦੇਣੀ। ਕੀ ਕਰਨਾ?
ਸਿਰ ਮਾਰ ਦੇਣਾ। ਤੂੰ ਹੁੰਦੀ ਕੌਣ ਕਹਿਣ ਲਈ ਬਕਵਾਸ ਕਰਦੀ ਆ? ਸਬੂਤ ਹੈ, ਸਬੂਤ ਹੈ। ਬਕਵਾਸ ਕਰਦੀ ਆ।
ਉਹ ਤੇਰੀ ਮਾਂ ਮੈਂ ਬਕਵਾਸ ਹੈ।
ਚੱਲ। ਮਾਰੀ ਮਾਰਨ ਲੱਗੀ ਆ। ਚੱਲ ਚੱਲ ਵੱਡੀ ਆ।
ਇਹ ਨਾ ਧੰਦਾ ਕਰਨੀਆਂ ਧੰਦਾ, ਮਾਵਾਂ ਧੀਆਂ ਧੰਦਾ ਕਰਦੀਆਂ ਜੇ। ਇਹ ਧੰਦਾ ਕਰਦੀ ਹੋਣੀ। ਹੋਰ ਕਿੱਥੇ ਚਲਾ ਗੰਦ ਪਾਇਆ ਲੋਕਾਂ ਦੇ। ਉਹ ਘਰ ਨਹੀਂ ਆਉਂਦਾ ਤੁਹਾਡਾ।